ਪ੍ਰਯੇਕ ਕਿਨਾ ਜਿਆ ਵਿਆਹ ਨੂੰ ਆਵਾ ਵੈਸ਼ ਹੁੰਦੇ ਵਗੇ ਹੀ ਪਹਿਲੀ ਵਾਰੀ ਕਰੋਗੇ ਹੀ ਮਾਤਾ ਦੇ ਦਰਸ਼ਨ ਕਰਨ ਪੱਥਰ ਡੇ ਰਿਹਾ ਤੁਹਾਡੀਆਂ ਖੁਸ਼ੀਆਂ ਨੇ ਪੱਥਰ ਡੇ ਗਿਆ ਪੰਜ ਕਿਰਪਾ ਕਰਿਆ ਜੀ ਸਾਡੀ ਮੇਹਦੀ ਲਵਾ ਕੇ ਭੇਜਿਆ ਚੇਚਾ ਹੀ ਕੁੜੀਏ ਪਹਿਲੀ ਵਾਰੀ ਤੂੰ ਮਹਾਰਾਜ ਦਾਣਾ ਮੇਹਦੀ ਬੁੱਦੀ ਲਾ ਕੇ ਜਾਂ ਸ਼ਿੰਗਾਰ ਕਰਕੇ ਜਾਂ ਮਾਤਾ ਕੋਲ ਆ ਕੇ ਮੇਰੀ ਧੀ ਆਈ ਇੱਕ ਨਾ ਜਿਆ ਵਿਆਨ ਹੋਇਆ ਵਾ ਵੈਸ਼ਨ ਦੇ ਵਗੇ ਹੀ ਪਹਿਲੀ ਵਾਰੀ ਕਰੋਗੇ ਹੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡੇ ਰਿਹਾ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡੇ ਗਿਆ ਪੰਜ ਜੱਟ ਕਿਤੇ ਆਡੀ ਭਾਬੀ ਦੀ ਦਾਤ ਹੋਈ ਹੈ ਸਭ ਤੋਂ ਛੋਟੀ ਭਾਬੀ ਦੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਮੋਟੀ ਸੀ ਸਾਡਾ ਸਾਡ ਹਾਂਜੀ ਹਾਂਜੀ ਭਾਡੇ ਚਾਵਣੀ ਆਏ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਏ ਪਹਿਲੀ ਵਾਰੀ ਤੂੰ ਮਾਰਾ ਤੇ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਜੇ ਮਾਤਾ ਨੂੰ ਜਾ ਦੇ ਦਰਸ਼ਨ ਹੀ ਨਹੀਂ ਦਿੱਤੇ ਮਾਰਾ ਨਹੀਂ ਉਹਦੀ ਮਨਜ਼ੂਰੀ ਨਹੀਂ ਭਾਈ ਜੇ ਜੜਵਲੀ ਆ ਗਈ ਕੋਈ ਭਾਈ ਤੂੰ ਇਹਦੇ 5 ਵਜੇ ਨੂੰ ਤੂੰ 6:00 7:00 ਵਜੇ ਤੱਕ ਆ ਜਾਣਾ ਨਰਾਸਿੰਦਰ ਕੁਮਾਰਾ ਜੀ ਮੇਰੇ ਚਾਚਾ ਜੀ ਦੀ ਨੂੰਹ ਹੀ 8 tháng 10 ਨੂੰ ਇਹਨਾਂ ਦੀ ਮੈਰਿਜ ਹੋਈ ਹੈ ਜੀ ਅਜੇ ਨੂੰ 1 ਮਹੀਨਾ ਹੋ ਗਿਆ ਪੁਰਾ ਮੈਰਿਜ ਦਾ ਜੀ ਪੈਂਦੀ ਯਾਤਰਾ ਵਾਸਤੇ ਵੈਸ਼ਨੂ ਦੇਵੀ ਮਾਤਾ ਦੇ ਘਰੇ ਕੱਲ ਇੱਕ ਟ੍ਰਿਪ ਨੂੰ ਗਏ ਰਾਤ ਇਹ ਉੱਥੇ ਰਹੇ ਆ ਨੂੰਹ ਨੇ ਫੋਨ ਕੀਤਾ ਤੇ ਅਸੀਂ ਸਿਰੇ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਤਲਬ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਵੇਰੇ ਹੀ ਯਾਤਰਾ ਕਰਾਂਗੇ ਜੀ ਸਿੱਧਾ ਆਈ ਜੀ ਮੈਨੂੰ ਫੋਨ ਆ ਗਿਆ ਜੀ ਇਸ ਵਾਰ ਸਤਿ ਸ੍ਰੀ ਅਕਾਲ ਭਰਾ ਮੇਰੇ ਨੂੰ ਬੁਲਕੇ ਮੈਂ ਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕੱਦ 3 ਵਜੇ ਮੈਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੋ ਕੇ ਕਹਿੰਦੇ ਕਟਰੇ ਲੈ ਗਏ ਹਸਪੀਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੇ ਸਾਨੂੰ 2:3 3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਸਾਨੂੰ ਤਾਂ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਦਾ ਪਹਿਕੇਵਰ ਨਾਲ ਸਪਨਾ ਵਾ ਮਨੇ ਕਹਿਆ ਦੀ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਾਨਪੁਰ ਤੋਂ ਆਣ ਦੇ ਵਿੱਚ ਹੋਈ ਆ ਅਜੇ ਤੱਕ 1 ਮਹੀਨਾ ਹੋਇਆ ਗਿਆ ਅਣਚਾਹ ਨਹੀਂ ਹਾਂ ਹਾਂਜੀ ਹਾਂਜੀ 1 ਮਹੀਨਾ ਜੇ ਆਨੂ ਕੋਦੇ ਦੇ ਕਾ ਰੋਟੀ ਪਾਣੀ ਕੋ ਚਾਹ ਪਾਣੀ ਨਹੀਂ ਉਹ ਤਾਂ ਆ ਤੀਕੇ ਦੇਖਿਆ ਜੀ ਅੰਮ੍ਰਿਤਸਰੋਂ ਦਾ ਵਿਆਹ ਕਿੱਲਿਆਂ ਦੀ ਜੀ ਸਜੀਪਰੇ ਦੀ ਸਾਨੂੰ ਕਿਸੇ ਗੱਲ ਦੀ ਇਹ ਤਾਂ ਗੱਡੀ ਚਿੰਤਾ ਹੀ ਨਹੀਂ ਲਿਆ ਗੱਲ ਬਾਤ ਇਹਨੂੰ ਨਾਲ ਨਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਹੀ ਸੀ ਤੇ ਜਿੱਥੇ ਸਾਂਝੀ ਚਾਹ ਤੇ ਲੱਗੇ 5 ਕਿ ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖੜੋਤੇ ਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ ਉਹਨੇ ਨੂੰ ਭਰਾ ਦੇ ਨੇ ਜੇ ਕੋਈ ਗੱਲ ਨਹੀਂ ਕੀਤੀ ਫੋਟੋ ਖਿੱਚਣ ਲੱਗਿਆਂ ਸ਼ੈੱਡ ਦੇ ਜਿੱਕ ਕਹਿੰਦਾ ਪੱਥਰ ਡਿੱਗਾ ਵਾ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਆਈ ਇਹਦੇ ਮੌਕੇ ਤੇ ਡੈਥ ਹੋ ਗਈ ਇਹਦੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਨੂੰ ਦੱਸਿਆ ਫੋਨ ਕਰਕੇ ਕਿ ਮਜ਼ਰਾ ਇੱਕ ਲੇੜੀ ਦੀ ਉਹਦੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਗਿਆ ਸੀ ਤੇ ਮੇਰਾ ਭਰਾ ਜਿਹੜਾ ਸੀ ਸੱਚ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਲਦਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੀ ਕੁ ਉਮਰ ਇਹਦੀ ਉਮਰ ਨੇ ਹੁਣੇ 28-29 ਸਾਲ ਦੀ ਰਾ ਦੀ ਉਹ 26-27 ਸਾਲ ਦੀ ਬੁਢੀ ਦੀ ਹੋਏਗੀ ਤੁਹਾਡੀ ਉਮਰ ਅਜੇ ਤੁਹਾਡੇ 40 ਹੀ ਪੂਰੇ ਨਥੇ ਜੀ ਸਾਰੇ ਭਾਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਦੀ ਯਾਰ ਸਾਰੇ ਜਾਣਿਆ ਤੇ ਆਪਾਂ ਗੱਡੀ ਲੈ ਕੇ ਆਉਨੇ ਆ ਤੁਹਾਨੂੰ ਆਪੋ ਕੇ ਨੇ ਮੈਸੇਜ ਕੀਤਾ ਤੇ ਸਾਰਾ ਸਹਾਂਤਾਂ ਜਿਹੜਾ ਸੀ 8000 ਰੁਪਏ ਵਾਲਿਆਂ ਕੋਲ ਆ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਅਤੇ ਲੈ ਕੇ ਆਉਣਗੇ ਤੇ ਤੁਸੀਂ ਮਤਲਬ ਨਾ ਅਸੀਂ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਗੇ ਉਧਰ ਉਹ ਆ ਜਾਣਗੇ ਸਾਨੂੰ ਕੋਈ ਅਸੀਂ ਬਸ ਜ਼ੇੜ ਦੇ ਬਸ ਇਦਾਂ ਹੀ ਬੰਦਲੇ ਫਿਰਨ ਦੇਾਨੂੰ ਕੋਈ ਇਹ ਕਹਿੰਦਾ ਕੋਈ ਨਹੀਂ ਜੀ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਕਮਸੀ ਜੀ ਸਾਹ ਪਰ ਇਹ ਕਿੰਨਾ ਜਿਹਾ ਵਿਆਹ ਨੂੰ ਹੋਇਆ ਵਾ ਵੈਸ਼ ਹੁੰਦੇ ਵਿਗਏ ਸੀ ਪਹਿਲੀ ਵਾਰੀ ਕਰੋਗੇ ਸੀ ਮਾਤਾ ਦੇ ਦਰਸ਼ਨ ਕਰਨ ਪੱਤੋ ਡਿ ਰਿਹਾ ਪੱਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਪੰਜ ਚਾਹ ਬਣੀ ਆ ਮੇਦੀ ਲਵਾ ਕੇ ਭੇਜਿਆ ਚੇਚਾ ਹੀ ਕੁੜੀਆ ਇਕੱਲੀ ਵੇ ਤੂੰ ਮਾਰਾ ਦੇ ਜਾਣਾ ਮੇਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕਲੇਗੀ ਮੇਗੀ ਧੀ ਆਈ ਆ ਨਾ ਜੇ ਵਿਆਹ ਨੂੰ ਹੋਇਆ ਵਾ ਵੈਸ਼ ਹੁੰਦੇ ਬਗੇ ਹੀ ਪਹਿਲੀ ਵਾਰੀ ਕਰੋਗੇ ਹੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡਿਗਿਆ ਤੁਹਾਡੀਆਂ ਖੁਸ਼ੀਆਂ ਨੇ ਪੱਥਰ ਡਿੱਗ ਗਿਆ ਜੱਟ ਕੀ ਹੋਇਆ ਤੇ ਸਾਡੀ ਭਾਬੀ ਦੀ ਦਿੱਕਤ ਹੋਈ ਸਭ ਤੋਂ ਛੋਟੀ ਭਾਬੀ ਵੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਮੋਟੀ ਸੀ ਚਾਹ ਨਹੀਂ ਪੂਰੇ ਤੇ ਸਾਡੇ ਸਾਡੀਆਂ ਜੀ ਭਾਡੇ ਚਾਵਣੀਆਂ ਆ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਆ ਪਹਿਲੀ ਵਾਰੀ ਤੂੰ ਮਾਰਾ ਦੇ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਆ ਤੂੰ ਮਾਤਾ ਨੂੰ ਜਾ ਰਿਹਾ ਦਰਸ਼ਨੀ ਨਹੀਂ ਦਿੱਤੇ ਮਾਤਾ ਨੇ ਉਹਨੂੰ ਮਨਜ਼ੂਰੀ ਨਹੀਂ ਪਾਈ ਹੋਇਆ ਜੇ ਇਹ ਗੱਲ ਹੋਈ ਆ ਗਈ ਤਾਂ ਇਹ ਵੀ ਭਾਈ ਤੂੰ ਇਹਦੇ 5 ਵਜੇ ਨੂੰ ਤੂੰ 6:00 7:00 ਵਜੇ ਤੱਕ ਆ ਜਾਣਾ ਪਾਏਗਾ ਪੰਨਾ ਨਿਵਾਸ ਸ਼ਰਿੰਦਰ ਕੁਮਾਰਾ ਜੀ ਮੇਰੇ ਚਾਚਾ ਜੀ ਦੀ ਨੂੰਹ ਹੀ 8-8:30 ਤੂੰ ਇਹਨਾਂ ਦੀ ਮੈਰਿਜ ਹੋਈ ਹੈ ਜੀ ਅਜੇ ਨੂੰ 1 ਮਹੀਨਾ ਹੋ ਗਿਆ ਪੁਰਾ ਮੈਰਿਜ ਦਾ ਜੀ ਪੰਡੀ ਯਾਤਰਾ ਵਾਸਤੇ ਵੈਸ਼ਨੂ ਦੇ ਮਾਤਾ ਦੇ ਘਰੇ ਕੱਲ ਜੀ ਇੱਕ ਟਿਕੂ ਰਹੇ ਰਾਤ ਇਹ ਉੱਥੇ ਰਹੇ ਆ ਨੂਨਾ ਨੇ ਫੋਨ ਕੀਤਾ ਤੇ ਅਸੀਂ ਸਿਰੇ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਦਰ ਨੂੰ ਹੀ ਕਰ ਲੋ ਕਹਿੰਦੀ ਨਹੀਂ ਪਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਿਰੇ ਹੀ ਯਾਤਰਾ ਕਰਾਂਗੇ ਜੀ ਸਿਰੇ 2:30 ਵਜੇ ਹਮ ਨੂੰ ਫੋਨ ਆ ਗਿਆ ਜੀ ਇਸ ਵੇਲੇ ਤਾਂ ਮੈਂ ਇਹ ਭਰਾ ਮੇਰੇ ਨੇ ਫੋਨ ਕੀਤਾ ਮੈਂ ਤਾਂ ਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਭਰਾ ਨੇ ਕੀ ਹੋ ਗਿਆ ਉਨੇ ਕ 3 ਵਜੇ ਉਹਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੋ ਕੇ ਕਿਹਾ ਤੇ ਮਸਲਾ ਕਟਰੇ ਲੈ ਗਿਆ ਹਸਪੀਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੇ ਸਾਨੂੰ 2:30-3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ। ਸਾਨੂੰ ਤਾਂ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹ ਕਿਹੜੇ ਨਾਲ ਸਪਨਾ ਉਹਨੇ ਕਹਿੰਦੇ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਿਆਨਪੁਰ ਤੋਂ ਦੇ ਵਿੱਚ ਹੋਈ। ਹਾਂ ਜੀ ਤੇ ਇੱਕ ਮਹੀਨਾ ਹੋ ਗਿਆ ਵੇ ਅਣਚਾਹ ਨਹੀਂ ਹਾਂ ਹਾਂ ਜੀ ਹਾਂ ਜੀ ਇੱਕ ਮਹੀਨਾ ਜੇ ਆਨੂ ਕੋਦੇ ਦੇ ਕਾ ਰੋਟੀ ਪਾਣੀ ਕੋ ਚਾਹ ਪਾਣੀ ਨਹੀਂ ਉਹ ਤਾਂ ਆ ਤੀਕੇ ਦੇਖਿਆ ਜੀ ਅੰਮਰਸਰੋਂ ਦਾ ਵਿਆਹ ਕਿੱਲਿਆਂ ਦੀ ਜੀ ਸਜੀਪਰੇ ਦੀ ਸਾਨੂੰ ਕਿਸੇ ਗੱਲ ਦੀ ਇਹ ਤਾਂ ਗੱਲ ਦੀ ਚਿੰਤਾ ਹੀ ਨਹੀਂ ਲਿਆ ਗੱਲ ਬਾਤ ਇਹਨੂੰ ਨਾਲ ਲੈਣਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਹੀ ਸੀ ਤੇ ਜਿੱਥੇ ਸਾਂਝੀ ਸ਼ਾਹਦ ਤੇ ਲੱਗੇ ਪੰਜ ਇੱਕ ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਕਿ ਛੱਡ ਦੇ ਥੱਲੇ ਖਲੋਤੇ ਤੇ ਕਹਿੰਦਾ ਕਿ ਮੈਂ ਫੋਟੋ ਬਣਾਉਂਦਾ ਸੀ ਉਹਨੇ ਨੂੰ ਭਰਾ ਡੇਨੇ ਜੇ ਕੋਈ ਗੱਲ ਨਹੀਂ ਕੀਤੀ ਫੋਟੋ ਕੱਟਣ ਲੱਗਿਆਂ ਛੱਡ ਦੇ ਜੇ ਕਹਿੰਦਾ ਪੱਥਰ ਡਿੱਗਾ ਹੋਇਆ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਹੀ ਇਹ ਮੌਕੇ ਦੀ ਡੈਥ ਹੋ ਗਈ ਜੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਨੂੰ ਦੱਸਿਆ ਫੋਨ ਕਰਕੇ ਤੇ ਮਤਲਬ ਇੱਕ ਲੇੜੀ ਦਾ ਉਹ ਤੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਅਸੀਂ ਤੇ ਮੇਰਾ ਭਰਾ ਜਿਹੜਾ ਸੀ ਅੱਜ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਾ ਡਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੀ ਕੋਈ ਉਮਰ ਨੇ ਹੁਣੇ 28-29 ਸਾਲ ਦੀ ਰਾ ਦੀ ਉਹ 26-27 ਸਾਲ ਦੀ ਬੰਟੀ ਦੀ ਹੋਏਗੀ ਤੁਹਾਡੀ ਉਮਰ ਅਜੇ ਤੁਹਾਡੇ 40 ਪੂਰੇ ਨੱਥੇ ਜੀ ਸਾਲੇ ਪਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਦੀ ਯਾਰ ਸਾਰੇ ਜਾਣਿਆ ਤੇ ਆਪਾਂ ਗੱਡੀ ਲੈ ਕੇ ਹੁੰਨੇ ਆ ਤੁਹਾਨੂੰ ਆਪੋ ਕਹਿੰਨੇ ਮੈਸੇਜ ਕੀਤਾ ਤੇ ਸਾਰਾ ਹਫ਼ਤਾ ਜਿਹੜਾ ਸੀ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਤੇ ਲੈ ਕੇ ਆਉਣਗੇ ਤੇ ਤਹੀ ਮਤਲਬ ਨਾ ਮੈਂ ਅਲੀ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਵਾਂਗੇ ਉਧਰ ਉਹ ਆ ਜਾਣਗੇ ਜੀ ਸਾਨੂੰ ਕੋਈ ਅਸੀਂ ਬਸ ਸੇੜਦੇ ਬਸ ਇਦਾਂ ਹੀ ਬੰਦਲੇ ਫਿਰਨਦੇ ਹਨ ਨੂੰ ਕੋਈ ਕੱਲਦਾ ਨਹੀਂ ਕੋਈ ਨਹੀਂ ਵੀ ਹੋਇਆ ਤਾਂ ਕੋਈ ਡੈਡ ਬਡੀ ਨਹੀਂ ਕਮਸੀ ਜੀ ਸਾਡੇ